ਇੱਕ ਤਸਵੀਰਾਂ ਸਾਹਮਣੇ ਆਈਆਂ ਨੇ ਮਾਲਟਨ ਦੀਆਂ ਮਿਸੀਸਾਗਾ ਦੇ ਵਿੱਚ ਕਿ ਕਿਵੇਂ ਇੱਕ ਸ਼ਾਪਿੰਗ ਮਾਲ ਦੇ ਵਿੱਚ ਖੌਰੂ ਪਾਇਆ ਜਾਂਦਾ ਹੈ। ਅਕਸਰ ਪਹਿਲਾਂ ਵੀ ਇਹੋ ਜਿਹੀਆਂ ਤਸਵੀਰਾਂ ਆਈਆਂ ਨੇ, ਕਿਉਂਕਿ Punjabi ਨੌਜਵਾਨਾਂ ਨੇ ਸ਼ੈਰੀਡਨ ਪਲਾਜ਼ਾ ਤਾਂ ਬੁਰੀ ਤਰ੍ਹਾਂ ਬਦਨਾਮ ਕਰ ਦਿੱਤਾ ਸੀ। ਹਾਲਾਂਕਿ ਇੱਥੇ ਆਪਾਂ ਕਿਸੇ ਦਾ ਨਾਮ ਨਹੀਂ ਲਵਾਂਗੇ, ਆਪਣੇ ਦਰਸ਼ਕ ਦੱਸ ਸਕਦੇ ਨੇ ਕਿ ਕੌਣ ਹੋ ਸਕਦੇ ਨੇ, ਕਿਉਂਕਿ ਇਹ ਤਸਵੀਰਾਂ ਅਜਿਹੇ ਸਮੇਂ ਆਈਆਂ ਨੇ ਜਦੋਂ ਹਲੇ 7-8 ਦਿਨ ਪਹਿਲਾਂ 26 ਜੂਨ ਨੂੰ ਇੱਕ ਹੌਲਨਾਕ ਦਿਲ ਕੰਬਾਊ ਹਾਦਸਾ ਵਾਪਰਿਆ ਸੀ ਵੈਨਕੂਵਰ ਵਾਲੇ ਪਾਸੇ BC ਦੇ ਵਿੱਚ, ਜਿੱਥੇ ਦੋ ਗੱਡੀਆਂ ਦੀ ਟੱਕਰ ਹੋਈ ਸੀ, ਆਪਾਂ ਜ਼ਿਕਰ ਕੀਤਾ ਸੀ, ਤੇ ਦੋਵਾਂ ਦੇ ਵਿੱਚ Punjabi ਸੀਗੇ। ਦੋ ਜਣਿਆਂ ਦੀ ਮੌਤ ਹੋਈ ਸੀ ਉਹਦੇ ਵਿੱਚ, ਸਚਿਨ ਸਚਦੇਵ ਤਲਵੰਡੀ ਭਾਈ ਦਾ ਤੇ ਇੱਕ ਹੋਰ ਨੌਜਵਾਨ ਸੀਗਾ, ਤੇ ਦੋ ਜਣੇ ਗੰਭੀਰ ਜ਼ਖਮੀ ਹੋਏ ਸੀ। ਤੇ ਉਹ ਹੁਣ ਚਲੋ ਕਾਰਨ ਕੁਝ ਵੀ ਹੋ ਸਕਦੇ ਨੇ, ਪਰ ਦੋ ਗੱਡੀਆਂ ਦੀ ਟੱਕਰ ਹੋਈ ਹੈ ਤੇ ਜਿਹੜੀ ਕੈਜੂਅਲਟੀ ਹੈ, ਜਾਨੀ ਨੁਕਸਾਨ ਹੈ, ਉਹ ਪੰਜਾਬੀਆਂ ਦਾ। ਇੱਥੇ ਤਸਵੀਰਾਂ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਸ਼ਾਪਿੰਗ ਮਾਲ ਦੇ ਵਿੱਚ ਹਾਲਾਂਕਿ ਭੀੜ ਭੜੱਕਾ ਨਹੀਂ ਹੈ, ਪਰ ਕਾਰਾਂ ਦੀ ਕਹਿ ਸਕਦੇ ਹਾਂ, ਕਾਰਾਂ ਦੀਆਂ ਚੀਕਾਂ ਕਢਾਈਆਂ ਜਾ ਰਹੀਆਂ ਨੇ ਇੱਥੇ ਸਨਰੂਫ ਦੇ ਵਿੱਚੋਂ ਨਿਕਲ ਕੇ, ਤੇ ਹੋਰ ਕਹਿ ਸਕਦੇ ਹਾਂ ਕਿ ਬੀਅਰ ਕੈਨਜ਼ ਮੇ ਵੀ ਹੱਥ ਦੇ ਵਿੱਚ ਨਜ਼ਰ ਆ ਸਕਦੇ ਨੇ, ਦੇਖੇ ਜਾ ਸਕਦੇ ਨੇ। ਹਾਲਾਂਕਿ ਵੀਡੀਓ ਦੇ ਵਿੱਚ ਅਜੀਬੋ ਗਰੀਬ ਮਾਹੌਲ ਹੈ, ਪਰ ਇੱਥੇ ਅਸੀਂ ਚਲੋ ਤਸਵੀਰਾਂ ਹੀ ਦਿਖਾ ਸਕਦੇ ਹਾਂ ਕਿ ਕਿਵੇਂ ਗੇੜੇ ਦਿੱਤੇ ਜਾ ਰਹੇ ਨੇ ਕੁਝ ਮਨਚਲਿਆਂ ਵੱਲੋਂ ਜਾਂ ਕਹਿ ਸਕਦੇ ਹਾਂ ਵਿਗੜਿਆ ਹੋਇਆਂ ਵੱਲੋਂ, ਕਿਉਂਕਿ ਇਹ ਨਹੀਂ ਜਾਣਦੇ ਸ਼ਾਇਦ ਉਹ ਵੈਨਕੂਵਰ ਦੇ ਵਿੱਚ ਜੋ ਹਾਦਸਾ ਵਾਪਰਿਆ ਸੀ ਕਿ ਪਿੱਛੇ ਵਿਚਾਰੇ ਮਾਪੇ ਵਿਲਕਦੇ ਹੀ ਰਹਿ ਗਏ। ਜੇ ਇਹ ਚਲੋ Canada ਦੇ ਵਿੱਚ ਪੱਕੇ ਨੇ ਜਾਂ ਇਹਨਾਂ ਦੀਆਂ ਫੈਮਿਲੀਜ਼ ਵੈਲ ਸੈਟਲਡ ਨੇ, ਤਾਂ ਵੀ ਉਹਨਾਂ ਨੂੰ ਓਨਾ ਹੀ ਦਰਦ ਹੋਊਗਾ ਜਿੰਨਾ ਕਿ ਇੱਥੇ ਪੰਜਾਬ ਵਿੱਚ ਬੈਠੇ ਮਾਪਿਆਂ ਸਚਿਨ ਦੇ ਜਾਂ ਉਸਦੇ ਸਾਥੀ ਦੇ, ਜਾਂ ਜਿਹੜੇ ਦੋ ਹੁਣ ਸਰੀਰਕ ਤੌਰ ਤੇ ਵਿਚਾਰੇ ਹਲੇ ਹਸਪਤਾਲ ਦੇ ਵਿੱਚ ਪਏ ਨੇ, ਠੀਕ ਨਹੀਂ ਹੋ ਸਕੇ। ਤੇ ਇਹ ਸ਼ਾਇਦ ਨਹੀਂ ਸੋਚ ਰਹੇ। ਤੇ ਦੂਜੇ ਪਾਸੇ ਜਿਹੜੀ ਹਾਲਾਤ ਦੇਖੋ ਤੁਸੀਂ ਕਿਵੇਂ ਬਹੁਤ ਹੀ ਅਜੀਬੋ ਗਰੀਬ ਨੇ। ਇੱਕ ਪਾਸੇ ਤਾਂ ਕਹਿ ਸਕਦੇ ਹਾਂ ਐਸ਼ ਪ੍ਰਸਤੀ ਕਹਾਂਗੇ ਇਸ ਨੂੰ। ਮਨ ਤੇ ਕਹਿ ਸਕਦੇ ਹਾਂ, ਹਾਲਾਂਕਿ ਇਹ ਜਿਹੜੇ ਰੂਲਸ ਨੇ, ਆਪਾਂ ਉਹਦੀਆਂ ਇੱਕ ਦੋ ਤਸਵੀਰਾਂ ਹੋਰ ਵੀ ਨੇ, ਸਿੱਧੇ ਤੌਰ ਤੇ ਰੂਲਸ ਦੀ ਜਾਂ ਲਾਅ ਦੀ ਵਾਇਲੇਸ਼ਨ ਕੀਤੀ ਜਾ ਰਹੀ ਹੈ। Canada ਵਰਗੇ ਮੁਲਕ ਦੇ ਵਿੱਚ ਤੁਸੀਂ ਅਜਿਹਾ ਨਹੀਂ ਕਰ ਸਕਦੇ। ਘੱਟੋ ਘੱਟ ਇੰਡੀਆ ਦੇ ਵਿੱਚ ਜੋ ਮਰਜ਼ੀ ਹੁੰਦਾ ਠੀਕ ਹੈ, ਇੱਥੇ ਕੋਈ ਪੁੱਛਦਾ ਜਾਂ ਨਹੀਂ ਪੁੱਛਦਾ ਉਹ ਗੱਲ ਵੱਖਰੀ ਹੈ। ਰੂਲਸ ਤਾਂ ਇੱਥੇ ਵੀ ਹੈਗੇ ਨੇ, ਕਾਨੂੰਨ ਇੱਥੇ ਵੀ ਹੈਗਾ, ਪਰ ਉਹਨੂੰ ਲਾਗੂ ਕਰਵਾਉਣਾ ਜਾਂ ਕਰਨਾ ਇੱਕ ਵੱਖਰੀ ਗੱਲ ਹੈ। ਪਰ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਨੇ।